ਕਿਸਾਨਪਾਪੋ ਹਿਸਾਰ ਕਿਸਾਨ ਮੇਲੇ ਦੇ ਉੱਪਰ ਹੈਗੇ ਆ ਡਿਪਾਰਟਮੈਂਟ ਆਫ ਐਗਰੋਨਮੀ ਤੇ ਇੱਥੇ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਹੋਇਆ ਹੈਗਾ ਕਿ ਗੁੱਲੀ ਡੰਡਾ ਕੰਟਰੋਲ ਨਹੀਂ ਹੁੰਦਾ ਹੈਗਾ ਵੱਖੋ-ਵੱਖਰੀਆਂ ਦਵਾਈਆਂ ਦੇ ਟਰਾਇਲ ਲੱਗੇ ਹੋਏ ਆ ਜਿੱਥੇ ਬਿਲਕੁਲ ਕੋਈ ਵੀ ਸਪਰੇ ਨਹੀਂ ਹੋਈ ਉੱਥੇ ਗੁਲੀ ਡੰਡਾ ਪੂਰਾ ਉਗ ਰਿਆ ਹੋਇਆ ਹੈਗਾ ਕਿੱਥੇ ਕੱਲਾ ਟਾਪਿਕ ਸਪਰੇ ਬਲਡੀਨਾ ਫੋਪ ਆ ਜਿਹੜੀ ਉਹ 30 35 ਦਿਨ ਤੇ ਜਿਹੜੀ ਸਪਰਸ਼ ਕੀਤੀ ਜਾਂਦੀ ਹੈ ਉਹ ਕਰੀ ਹੈ ਉਹ ਵੀ ਕੰਟਰੋਲ ਨਹੀਂ ਹੋਇਆ ਬਹੁਤਾ ਵਧੀਆ ਸਲਫੋ ਸਲਫਰੋਨ ਆ ਜਿਹੜਾ ਲੀਡਰ ਵਗੈਰਾ ਕੀਤਾ ਜਾਂਦਾ ਉਹ ਵੀ ਨਹੀਂ ਕੰਟਰੋਲ ਇੰਨਾ ਜ਼ਿਆਦਾ ਹੋਇਆ ਉਹਦੀ ਹਾਈਟ ਜ਼ਰੂਰ ਘਟ ਹੈਗੀ ਹੈ ਤੇ ਪੀਨੋਕਸਾਡਿਨ ਮਤਲਬ ਐਕਸੀਲ ਸਪਰੇ ਕੀਤੀ ਹੋਈ ਆ ਉਹ ਵੀ ਇੰਨਾ ਵਧੀਆ ਕੰਟਰੋਲ ਨਹੀਂ ਹੋਇਆ ਹੋਇਆ ਬਟ ਉਹਦਾ ਹਾਈਟ ਘਟ ਹੈਗੀ ਆ ਉਸ ਤੋਂ ਜ਼ਿਆਦਾ ਵਧੀਆ ਕੰਟਰੋਲ ਹੈਗਾ ਜਿਹੜਾ ਮੀਜੋ ਸਲਫਰੋਨ ਤੇ ਹਾਈਡੋਸ ਸਲਫਰੋਨ ਕੀਤਾ ਹੋਇਆ ਉਸ ਤੋਂ ਅਗਲੇ ਦੇ ਵਿੱਚ ਗੁੱਲੀ ਡੰਡਾ ਮਰਿਆ ਹੋਇਆ ਬਿਲਕੁਲ ਤੇ ਇੱਕ ਵੀ ਬੂਟਾ ਜਿੰਦਾ ਨਹੀਂ ਹੈਗਾ ਕਲਦੀਨਾ ਫੋਬ ਤੇ ਮੈਟਰੀਬੂਜਨ ਦਾ ਜਿਹੜਾ ਕੰਬੀਨੇਸ਼ਨ ਆਉਂਦਾ ਹੈਗਾ ਟਾਪਿਕ ਤੇ ਮੈਟਰੀ ਦਾ ਮਿਕਸਚਰ ਆਉਂਦਾ ਹੈਗਾ 30 35 ਦਿਨ ਤੇ ਕੀਤਾ ਹੋਇਆ ਇੱਥੇ ਉੱਗਿਆ ਹੀ ਨਹੀਂ ਹੋਇਆ ਮਾਰਨ ਦੀ ਲੋੜ ਹੀ ਨਹੀਂ ਪਈ ਹੈਗੀ ਇੱਥੇ ਪੈਰਾਕਸੋਸਲਫੋਨ 60 ਗ੍ਰਾਮ ਜਿਹੜਾ ਬਜਾਈ ਤੋਂ ਤੁਰੰਤ ਬਾਅਦ ਹੀ ਕੀਤਾ ਜਾਂਦਾ ਹੈ ਤੁਹਾਡੇ ਖੇਤਾਂ ਦੇ ਵਿੱਚ ਇਹਨਾਂ ਦਵਾਈਆਂ ਦੇ ਕੀ ਰਿਜ਼ਲਟ ਆ ਜ਼ਰੂਰ ਕਮੈਂਟਾਂ ਦੇ ਵਿੱਚ ਦੱਸੋ